ਸ਼ੁਕਲਾ ਸਾਹਿਬ, ਇਸ਼ੂ ਉੱਥੇ ਦੋ ਸੀਗੇ, ਇਨਸੀਡੈਂਟ ਦੋ ਹੋਏ। ਇਹ ਸਾਰੀ ਦੁਨੀਆ ਤੇ ਮੈਨੂੰ ਇਹ ਲੱਗਦਾ ਹੈ ਕਿ ਇੱਕ ਜਿਹੜਾ ਕੁਲਵਿੰਦਰ ਨੇ ਕੀ ਉਹ ਕੀਤਾ ਕਿ ਨਹੀਂ ਕੀਤਾ ਸਾਡੀ ਭੈਣ ਨੇ, ਉਹਦੇ ਤੇ ਤਾਂ ਇੱਕ ਪਰਚਾ ਦਰਜ ਕਰਤਾ, ਪਰ ਜਿਹੜਾ ਇਨਸੀਡੈਂਟ ਉਸ ਤੋਂ ਬਾਅਦ ਸੈਕਿੰਡ ਆਉਂਦਾ ਹੈ, ਉਹ ਕੀ ਹੈ ਕਿ ਜਦੋਂ ਕੰਗਣਾ ਇੰਟੈਂਸ਼ਨਲੀ ਮੈਂ ਕਹੂੰਗਾ ਕਿ ਉਹਨੇ ਲਾਈਵ ਆਈ, ਇੱਕ ਵੀਡੀਓ ਪਾਈ ਔਰ ਉਹਦੇ ਵਿੱਚ ਉਹ ਕੀ ਕਹਿ ਰਹੀ ਹੈ ਕਿ ਮੈਂ ਸੇਫ ਹਾਂ। ਲਾਸਟ ਚ ਆ ਕੇ ਉਹਨੇ ਇੱਕ ਦੋ ਵਰਡ ਬੋਲੇ। ਉਹਨੇ ਵਰਡਸ ਕੀ ਬੋਲੇ ਕਿ ਪੰਜਾਬ ਉਗਰਵਾਦ ਤੇ ਆਤੰਕਵਾਦ ਵੱਲ ਵਧ ਰਿਹਾ ਹੈ। So without any concrete evidence you can't say. ਇਹ ਪੰਜਾਬ ਦੀ ਧਰਤੀ ਨਾਲ ਪਿਆਰ ਹੈ ਯਾਰ, ਇੱਥੇ ਜੰਮੇ ਆ ਪਲੇ ਆ। ਭਾਜੀ, ਮੈਂ ਤੁਹਾਨੂੰ ਦੱਸਾਂ, ਪਲੱਸ 2 ਤੋਂ ਬਾਅਦ ਅਸੀਂ ਲਾਅ ਕੀਤੀ। ਲਾਅ ਕਰਨ ਤੋਂ ਬਾਅਦ ਮੇਰਾ ਤੇ ਬ੍ਰਦਰ ਨੇ ਅਸੀਂ ਬਾਹਰ ਜਾਣਾ ਸੀ ਫਰਦਰ ਸਟੱਡੀਜ਼ ਲਈ। ਕਿਤੇ ਨਾ ਕਿਤੇ ਸਾਰੇ ਸਮਾਜ 'ਚ ਵੀ ਇਹ ਸੀ ਕਿ ਪੜ੍ਹ ਲਿਖ ਕੇ ਯਾਰ ਬਾਹਰ ਸੈੱਟ ਹੋ ਜਾਓ, ਪਰ ਕਿਤੇ ਨਾ ਕਿਤੇ ਇਸ ਖੁਸ਼ਬੂ ਨੇ ਇੱਥੇ ਹੀ ਰੱਖਿਆ ਪੰਜਾਬ ਨੇ, ਜਿੱਥੇ ਸਾਹ ਆਉਂਦੇ ਨੇ, ਜਿਹਨੇ ਜਨਮ ਦਿੱਤਾ ਹੈ, ਜਿੱਥੇ ਅਸੀਂ ਰਹਿ ਰਹੇ ਹਾਂ ਸਾਰੇ ਜਣੇ। ਕਿਤੇ ਨਾ ਕਿਤੇ ਕਿ ਯਾਰ ਇਹਦੇ ਤੇ ਪਰਚਾ ਦਰਜ ਹੋਣਾ ਚਾਹੀਦਾ ਹੈ। ਜੋ ਇਹ ਪੰਜਾਬ ਬਾਰੇ ਕਹਿ ਕੇ ਗਈ ਏ, ਇਹ ਪਿਕਚਰ ਪੰਜਾਬ ਦੀ ਖਰਾਬ ਕਰਕੇ ਗਈ ਹੈ, ਸਮਾਜ ਦੇ ਵਿੱਚ ਕਹੂੰਗਾ ਔਰ ਵਰਲਡ 'ਚ ਕਹੂੰਗਾ।
ਅਸੀਂ ਇਹ ਗੱਲ ਆਖੀ ਹੈ ਕਿ ਕੰਗਣਾ ਦੀਆਂ ਮੁਸੀਬਤਾਂ 'ਚ ਵਾਧਾ ਹੋ ਸਕਦਾ ਹੈ, ਇਜ਼ਾਫਾ ਹੋ ਸਕਦਾ, ਉਹ ਕਿਵੇਂ ਹੋ ਸਕਦਾ ਹੈ? ਕਿਹੜੀ ਚੀਜ਼ ਜਿਹੜੀ ਤੁਸੀਂ ਉਹ ਕੰਗਣਾ ਦੇ ਲਈ ਕਰਨ ਜਾ ਰਹੇ ਹੋ?
ਦੇਖੋ, ਮੈਂ ਤੁਹਾਨੂੰ ਸ਼ੁਕਲਾ ਸਾਹਿਬ ਇੱਥੇ ਦੱਸਣਾ ਚਾਹੂੰਗਾ ਕਿ ਜਿਸ ਦਿਨ ਇਹ ਵਕੂਆ ਹੋਇਆ ਹੈ, ਇਹ 5 ਜੂਨ 2024 ਦੀ ਗੱਲ ਹੈ ਸ਼ਾਮ ਦੀ। ਚਲੋ, ਜਦੋਂ ਉਹ ਥੱਪੜ ਵਾਲੀ ਗੱਲ ਹੋਈ ਹੈ, ਸਲੈਪ ਕਰਨ ਵਾਲੀ ਭੈਣ ਕੁਲਵਿੰਦਰ ਦੇ ਨਾਲ, ਸ਼ੁਕਲਾ ਸਾਹਿਬ, ਇਸ਼ੂ ਉੱਥੇ ਦੋ ਸੀਗੇ, ਇਨਸੀਡੈਂਟ ਦੋ ਹੋਏ। ਇਹ ਸਾਰੀ ਦੁਨੀਆ ਤੇ ਮੈਨੂੰ ਇਹ ਲੱਗਦਾ ਹੈ ਕਿ ਇੱਕ ਚੀਜ਼ ਜਿਹੜੀ ਉਹ ਡਿਸਕਸ ਕੀਤੀ ਗਈ, ਉਹ ਭਾਵੇਂ ਅਸੀਂ ਸਾਡਾ ਜਿਹੜਾ ਨੈਸ਼ਨਲ ਮੀਡੀਆ ਹੈ, ਮੈਂ ਪੰਜਾਬ ਦੇ ਆਪਣੇ ਦੇ ਮੀਡੀਆ ਦੀ ਗੱਲ ਨਹੀਂ ਕਰੂੰਗਾ, ਮੈਂ ਨੈਸ਼ਨਲ ਮੀਡੀਆ ਦੀ ਗੱਲ ਕਰੂੰਗਾ। ਨੈਸ਼ਨਲ ਮੀਡੀਆ ਨੇ ਇੱਕ ਚੀਜ਼ ਨੂੰ ਟਾਰਗੇਟ ਕੀਤਾ। ਕੀ ਟਾਰਗੇਟ ਕੀਤਾ? ਕਿ ਜੀ ਕੁਲਵਿੰਦਰ ਨੇ ਥੱਪੜ ਮਾਰਿਆ, ਉਹ ਐਦਾਂ ਹੋਇਆ ਜੀ। ਉਸ ਤੋਂ ਬਾਅਦ ਕੰਗਣਾ ਦਾ ਪੱਖ ਆ ਗਿਆ। ਹੁਣ ਇਸ ਤੋਂ ਬਾਅਦ ਹੁੰਦਾ ਕੀ ਏ? ਜਿਹੜਾ ਕੁਲਵਿੰਦਰ ਨੇ ਕੀ ਉਹ ਕੀਤਾ ਕਿ ਨਹੀਂ ਕੀਤਾ ਸਾਡੀ ਭੈਣ ਨੇ, ਉਹਦੇ ਤੇ ਤਾਂ ਇੱਕ ਪਰਚਾ ਦਰਜ ਕਰਤਾ, ਪਰ ਜਿਹੜਾ ਇਨਸੀਡੈਂਟ ਉਸ ਤੋਂ ਬਾਅਦ ਸੈਕਿੰਡ ਆਉਂਦਾ ਹੈ, ਉਹ ਕੀ ਹੈ ਕਿ ਜਦੋਂ ਕੰਗਣਾ ਇੰਟੈਂਸ਼ਨਲੀ ਮੈਂ ਕਹੂੰਗਾ ਕਿ ਉਹਨੇ ਲਾਈਵ ਆਈ, ਇੱਕ ਵੀਡੀਓ ਪਾਈ ਔਰ ਉਹਦੇ ਵਿੱਚ ਉਹ ਕੀ ਕਹਿ ਰਹੀ ਏ ਕਿ ਮੈਂ ਸੇਫ ਹਾਂ, ਮੈਨੂੰ ਐਦਾਂ ਕਰਕੇ ਆ ਇਨਸੀਡੈਂਟ ਹੋਇਆ ਹੈ, ਕਿਸਾਨ ਐਜੀਟੇਸ਼ਨ ਦਾ ਉਹਨੇ ਜ਼ਿਕਰ ਕੀਤਾ। ਉਸ ਤੋਂ ਬਾਅਦ ਲਾਸਟ ਚ ਆ ਕੇ ਉਹਨੇ ਇੱਕ ਦੋ ਵਰਡ ਬੋਲੇ। ਉਹਨੇ ਵਰਡਸ ਕੀ ਬੋਲੇ ਕਿ ਪੰਜਾਬ ਉਗਰਵਾਦ ਤੇ ਆਤੰਕਵਾਦ ਵੱਲ ਵਧ ਰਿਹਾ ਹੈ। So without any concrete evidence you can't say ਕਿ ਤੁਸੀਂ ਜੇ ਇੱਕ ਸਟੇਟ ਨੂੰ ਤੁਸੀਂ ਟਾਰਨਿਸ਼ ਨਹੀਂ ਕਰ ਸਕਦੇ। ਸਾਡੇ ਕਾਨੂੰਨ ਦੇ ਵਿੱਚ ਇਹ ਚੀਜ਼ ਹੈ ਕਿ ਜਿਹੜੀ ਗੱਲ ਹੈ ਉਹ ਦਲੀਲ ਨਾਲ ਤੇ ਸਬੂਤ ਨਾਲ। ਤੇਰੇ ਕੋਲ ਕਿਹੜੀ, ਤੈਨੂੰ ਕਿਹੜੀ ਏਜੰਸੀ ਨੇ ਦੱਸਤਾ ਕਿ ਪੰਜਾਬ ਸਾਡਾ ਜਿਹੜੀ ਸਟੇਟ ਹੈ ਉਹ ਉਗਰਵਾਦ ਤੇ ਆਤੰਕਵਾਦ ਵੱਲ ਜਾ ਰਹੀ ਹੈ? ਸਰ, ਮੈਂ ਇੱਥੇ ਸ਼ੁਕਲਾ ਸਾਹਿਬ ਟੈਕਨੀਕਲੀ ਤੁਹਾਨੂੰ ਬ੍ਰਦਰ ਦੱਸਦੇ ਨੇ, ਮੈਂ ਇੱਕ ਚੀਜ਼ ਅੱਜ ਤੁਹਾਡੇ ਮਾਧਿਅਮ ਰਾਹੀਂ ਕਲੀਅਰ ਕਰਨੀ ਚਾਹੁੰਦਾ, ਇਹ ਪੰਜਾਬ ਦੀ ਧਰਤੀ ਨਾਲ ਪਿਆਰ ਹੈ ਯਾਰ, ਇੱਥੇ ਜੰਮੇ ਆ, ਪਲੇ ਆ। ਭਾਜੀ, ਮੈਂ ਤੁਹਾਨੂੰ ਦੱਸਦਾ, ਪਲੱਸ 2 ਤੋਂ ਬਾਅਦ ਅਸੀਂ ਲਾਅ ਕੀਤੀ। ਲਾਅ ਕਰਨ ਤੋਂ ਬਾਅਦ ਮੇਰਾ ਤੇ ਬ੍ਰਦਰ ਨੇ ਅਸੀਂ ਬਾਹਰ ਜਾਣਾ ਸੀ ਫਰਦਰ ਸਟੱਡੀਜ਼ ਲਈ। ਕਿਤੇ ਨਾ ਕਿਤੇ ਸਾਰੇ ਸਮਾਜ 'ਚ ਵੀ ਇਹ ਸੀ ਕਿ ਪੜ੍ਹ ਲਿਖ ਕੇ ਯਾਰ ਬਾਹਰ ਸੈੱਟ ਹੋ ਜਾਓ, ਪਰ ਕਿਤੇ ਨਾ ਕਿਤੇ ਇਸ ਖੁਸ਼ਬੂ ਨੇ ਇੱਥੇ ਹੀ ਰੱਖਿਆ ਪੰਜਾਬ ਨੇ। ਸੋ ਦੁੱਖ ਹੁੰਦਾ ਯਾਰ, ਜੇ ਕੋਈ ਪੰਜਾਬ ਦੀ ਅੱਜ ਗੱਲ ਕਰਦਾ, ਉਹ ਕਹਿੰਦੇ ਨੇ ਯਾਰ ਸਾਡੀ ਧੀ ਭੈਣ ਦੀ ਇੱਜ਼ਤ, ਜੇ ਕੋਈ ਗਾਲ ਕੱਢਦਾ ਦੁੱਖ ਹੁੰਦਾ ਨਾ, ਤਾਂ ਸੇਮ ਹੀ ਪੰਜਾਬੀ ਹੈ ਭਾਜੀ, ਜਿੱਥੇ ਸਾਹ ਆਉਂਦੇ ਨੇ, ਜਿਹਨੇ ਜਨਮ ਦਿੱਤਾ ਹੈ, ਜਿੱਥੇ ਅਸੀਂ ਰਹਿ ਰਹੇ ਹਾਂ ਸਾਰੇ ਜਣੇ। ਸੋ ਇਸ ਕਰਕੇ ਸਾਡੇ ਜਦੋਂ ਪੰਜਾਬ ਨੂੰ ਉਹਨਾਂ ਨੇ ਗੱਲ ਕੀਤੀ, ਹੁਣ ਸਾਡਾ ਜਿਹੜਾ ਟਾਰਗੇਟ ਸੀ ਮੇਰਾ ਤੇ ਬ੍ਰਦਰ ਦਾ, ਉਹ ਇਹ ਸੀ ਕਿਤੇ ਨਾ ਕਿਤੇ ਕਿ ਯਾਰ ਇਹਦੇ ਤੇ ਪਰਚਾ ਦਰਜ ਹੋਣਾ ਚਾਹੀਦਾ ਹੈ। ਜੋ ਇਹ ਪੰਜਾਬ ਬਾਰੇ ਕਹਿ ਕੇ ਗਈ ਏ, ਇਹ ਪਿਕਚਰ ਪੰਜਾਬ ਦੀ ਖਰਾਬ ਕਰਕੇ ਗਈ ਹੈ, ਸਮਾਜ ਦੇ ਵਿੱਚ ਕਹੂੰਗਾ ਔਰ ਵਰਲਡ 'ਚ ਕਹੂੰਗਾ। ਔਰ ਸ਼ੁਕਲਾ ਸਾਹਿਬ, ਇਸ ਚੀਜ਼ ਲਈ ਅਸੀਂ ਬਿਲਕੁਲ ਕੰਪਲੇਂਟਸ ਤਿਆਰ ਕੀਤੀਆਂ ਨੇ। ਬ੍ਰਦਰ ਤੁਹਾਨੂੰ ਦੱਸ ਰਹੇ ਵੀ ਟੈਕਨੀਕਲੀ।
ਮੈਂ ਟੈਕਨੀਕਲੀ ਲੈਣਾ ਇਹਨਾਂ ਤੋਂ ਵਿਊ ਪੁਆਇੰਟ, ਪਰ ਕਾਲੀ ਕੋਟ ਤੋਂ ਬਾਹਰ ਹੋ ਕੇ ਪਰਸਨਲੀ ਹਰਟ ਹੋਏ ਹੋ ਤੁਸੀਂ?
ਹਾਂਜੀ, ਮੈਂ ਕਹਿ ਸਕਦਾ ਜੀ, ਕਿਉਂਕਿ ਅਸੀਂ ਸਭ ਤੋਂ ਪਹਿਲਾਂ ਮੈਨੂੰ ਇਹ ਲੱਗਦਾ ਹੈ ਕਿ ਅਸੀਂ ਸਿਟੀਜ਼ਨ ਆ, ਅਸੀਂ ਨਾਗਰਿਕ ਹਾਂ ਆਪਣੇ ਪੰਜਾਬ ਦੇ, ਇੰਡੀਆ ਦੇ। ਔਰ ਮੈਂ ਤੁਹਾਨੂੰ ਇੱਕ ਚੀਜ਼ ਹੋਰ ਵੀ ਕਹਿਣੀ ਚਾਹੁੰਦਾ ਕਿ ਤੂੰ ਪੰਜਾਬ ਬਾਰੇ ਇੱਕ ਗੱਲ ਕਹਿਤੀ, ਤੂੰ now you are member parliament, ਤੁਸੀਂ ਐਮਪੀ ਹੋ, ਤੁਸੀਂ ਇੱਕ ਸੰਵਿਧਾਨਕ ਅਹੁਦੇ ਤੇ ਬੈਠੇ ਹੋ। ਮੈਂ ਤੁਹਾਨੂੰ ਇਹ ਚੀਜ਼ ਕਹੂੰਗਾ ਕਿ ਪੰਜਾਬ ਜਿਹੜਾ ਹੈ ਉਹ ਅਟੁੱਟ ਅੰਗ ਭਾਰਤ ਦਾ ਹੈ। ਅਸੀਂ India the integral part of our country, ਆਪਾਂ ਸਾਨੂੰ ਕਾਨੂੰਨ 'ਚ ਦੱਸਿਆ ਜਾਂਦਾ।
ਦੇਸ਼ ਪੰਜਾਬ ਦੇਸ਼ ਦਾ ਤਾਜ ਹੈ ਸਿਰ ਦਾ।
ਮੈਂ ਕਹੂੰਗਾ ਕਿ ਪੰਜਾਬ ਦੇ ਮਗਰ ਬ੍ਰੈਕਟ 'ਚ ਕੀ ਆਉਂਦਾ? ਇੰਡੀਆ। ਸੋ ਜੇ ਤੂੰ ਪੰਜਾਬ ਬਾਰੇ ਇਹ ਗੱਲ ਕਹਿ ਗਈ, ਜਾਂ ਤਾਂ ਦੋ ਗੱਲਾਂ ਨੇ ਕਿ ਪੰਜਾਬ ਨੂੰ ਤੂੰ ਇੰਡੀਆ ਦਾ ਅੰਗ ਨਹੀਂ ਸਮਝਦੀ, ਤੇ ਦੂਜੀ ਗੱਲ ਇਹ ਹੈ ਕਿ ਜੇ ਤੇਰੇ ਮਨ ਦੇ ਵਿੱਚ ਕਿਤੇ ਨਾ ਕਿਤੇ ਤੂੰ ਟਾਰਗੇਟ ਕਰ ਰਹੀ ਹੈ, ਇਹ ਹੁਣ ਦੀ ਨਹੀਂ, ਇਹ ਕਿਸਾਨ ਐਜੀਟੇਸ਼ਨ ਤੋਂ ਚੱਲ ਰਿਹਾ ਹੈ, ਤੂੰ ਕਿਤੇ ਨਾ ਕਿਤੇ ਪੰਜਾਬ ਨਾਲ, ਪੰਜਾਬ ਦੇ ਲੋਕਾਂ ਨੂੰ ਇਹ ਗੱਲ। ਨਾਲੇ ਮੈਂ ਇੱਕ ਚੀਜ਼ ਹੋਰ ਕਲੀਅਰ ਕਰੂੰਗਾ, ਇਹ ਕਿਸੇ ਧਰਮ ਬਾਰੇ ਨਹੀਂ ਉਹਨੇ ਕਿਹਾ। ਪੰਜਾਬ ਦੇ ਵਿੱਚ ਸਾਡੇ ਹਿੰਦੂ ਵੀਰ ਵੀ ਨੇ, ਮੁਸਲਮਾਨ ਵੀ ਨੇ, ਈਸਾਈ ਵੀ ਨੇ, ਤੇ ਜਿੰਨੇ ਵੀ ਬਾਕੀ ਦੇ ਧਰਮ ਨੇ ਉਹ 'ਚ ਸਿੱਖ ਵੀ ਨੇ। ਸੋ ਇਹ ਸਾਰੇ ਧਰਮਾਂ ਨੂੰ ਭਾਜੀ ਪੰਜਾਬ ਦਾ ਮਤਲਬ ਪੰਜਾਬੀਅਤ ਤੋਂ ਹੈ। ਸੋ ਇਹ ਸਾਨੂੰ ਟਾਰਨਿਸ਼ ਕਰਕੇ ਗਈ।
ਮੈਂ।